ਗਗੜੇਵਾਲ ਪਿੰਡ ਆ ਜੀ।
ਕੀ ਮਸਲਾ ਦੀ ਡੀਸੀ ਦਫ਼ਤਰ ਪਹੁੰਚੇ ਹੋ?
ਸਰ, ਇਸ ਤਰ੍ਹਾਂ ਕਿ ਇਹ ਨਾ ਉੱਨੀ ਸੌ ਪਚਵੰਜਾ ਦੇ ਵਿੱਚ ਸਾਨੂੰ ਜ਼ਮੀਨ ਲਾਟ ਹੋਈ ਆ ਸਾਡੇ ਬਾਬਾ ਜੀ ਉਹਨਾਂ ਨੂੰ।
ਅੱਛਾ ਜੀ।
ਉੱਨੀ ਸੌ ਪਚਵੰਜਾ ਤੋਂ ਲਾ ਕੇ ਅਸੀਂ ਛਿਆਨਵੇਂ ਤੱਕ ਇਹ ਪੈਲੀ ਦੇ ਵਿੱਚ ਸਾਡੀਆਂ ਬਾਈਕਾਂ ਹੀ ਜਾਨੀ ਵਾਹੁੰਦੇ ਰਹੇ ਹਾਂ ਅਸੀਂ। ਉਸ ਤੋਂ ਬਾਅਦ ਆ, ਸਾਨੂੰ ਪੈਲੀ ਤੇ ਹੋਈ ਆ ਸੈਂਟਰ ਗਵਰਨਮੈਂਟ ਵੱਲੋਂ ਲਾਟ ਜੀ, ਸਾਡੇ ਕੋਲ ਮੌਜੂਦਾ ਕਾਗਜ਼ ਆ।
ਹੂੰ।
ਤੇ ਉਹ ਸਾਡੇ ਨਾਲ ਧੱਕਾ ਹੋਇਆ ਕੋਈ ਇਹ ਮਹਿਕਮੇ ਦੇ ਨਾਲ ਰਲ ਕੇ ਪੂਰਨ ਸਿੰਘ ਵੱਲੋਂ, ਮਤਲਬ ਗਗੜੇਵਾਲ ਦਾ ਹੀ ਬੰਦਾ, ਉਹਨੇ ਜਾਲੀਆਂ ਰਜਿਸਟਰੀਆਂ ਬਣਵਾ ਲਈਆਂ ਵਾ।
ਹੂੰ।
ਉਨਾਨਵੇਂ, ਨੱਬੇ, ਇਕਾਨਵੇਂ, ਤਿੰਨਾਂ ਸਾਲਾਂ ਦੇ ਵਿੱਚ ਛਿਆਸੀਆਂ ਕਿੱਲਿਆਂ ਦੀ ਅਹ, ਯਾਨੀ ਰਜਿਸਟਰੀ ਕਰ ਲਈ।
ਅੱਛਾ।
ਤੇ ਉਹਦੇ ਆਪਣਾ ਰਜਿਸਟਰੀ ਕਰਾ ਕੇ ਪੁਲਿਸ ਨੂੰ ਪੈਸਾ ਚਾੜ ਕੇ ਸਾਨੂੰ ਪੈਲੀ ਦੇ ਵਿੱਚੋਂ ਨਾ ਮਤਲਬ ਆ, ਭਜਾਤਾ। ਕੁਝ ਬੰਦਿਆਂ ਨੂੰ ਫੜ ਕੇ ਪੁਲਿਸ ਲੈ ਆਈ ਤੇ ਇਸ ਤਰ੍ਹਾਂ ਕਰਕੇ ਅਹ, ਪੁਲਿਸ ਦੇ ਨਾਲ ਰਲ ਕੇ ਤੇ ਸਾਡਾ ਮਤਲਬ ਕਬਜ਼ਾ ਜਿਹੜਾ ਤੜਾ ਦਿੱਤਾ। ਉਸ ਤੋਂ ਬਾਅਦ ਆ ਸਰ ਇਸ ਤਰ੍ਹਾਂ ਬੇਨਤੀ ਆ ਵੀ ਅਸੀਂ ਅਲਾਟਮੈਂਟ ਵਾਲੀ ਜ਼ਮੀਨ ਆ, ਇਹਦੀ ਤੇ ਰਜਿਸਟਰੀ ਹੋ ਨਹੀਂ ਸਕਦੀ। ਅਸੀਂ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਮਤਲਬ ਅ, ਅਫਸਰਾਂ ਨੂੰ ਆਖਿਆ ਕਿ ਇਹਨਾਂ ਅ, ਮੁੱਲ ਲਈ ਹੈ ਜੇ ਜ਼ਮੀਨ ਤੇ ਸਾਡੇ ਅ, ਦਿਖਾਉਣ ਪਈ ਇਹ ਤੇ ਸੈਂਟਰ ਗਵਰਨਮੈਂਟ ਦੀ ਜ਼ਮੀਨ ਆ, ਵੀ ਇਹਨਾਂ ਲਾਟ ਕਿੱਥੋਂ ਅ, ਕਰਾਈ ਆ, ਇਹਨਾਂ ਆਪਣਾ ਰਜਿਸਟਰੀ ਕਿੱਥੋਂ ਕਰਾਈ ਆ। ਕੁਝ ਇਹ ਇਹ ਲਾਲ ਸਿੰਘ ਪਟਵਾਰੀ ਕੋਈ ਤੇਰਾਂ ਸਾਲ ਰਿਹਾ, ਤੇਰਾਂ ਕੇ ਚੌਦਾਂ ਸਾਲ ਇੱਕ ਹੀ ਇਸ ਅ, ਖਡੂਰ ਸਾਹਿਬ ਹਲਕੇ ਦੇ ਵਿੱਚ ਹੀ, ਉਹ ਵੀ ਇਹਨਾਂ ਦੇ ਨਾਲ ਰਲਿਆ ਸੀ ਤੇ ਉਹਨਾਂ ਦੇ ਮਹਿਕਮੇ ਦੇ ਨਾਲ ਰਲੀ ਭੁਗਤ ਇਹਨਾਂ ਅਹ, ਇਹ ਪੈਲੀ ਦਾ ਯਾਨੀ ਕਿ ਕਰਜ਼ਾ ਵੀ ਲਿਆ ਵਾ। ਹਾਂਜੀ, ਅਸੀਂ ਅਹ, ਮਤਲਬ ਕਿ ਡੀਸੀ ਸਾਹਿਬ ਨੂੰ ਪੇਸ਼ ਹੋਣ ਆਏ ਆ ਕਿ ਅਹ, ਸਾਡਾ ਹੱਕ ਜਿਹੜਾ ਮਤਲਬ ਆ ਹੱਕ ਦਵਾਇਆ ਜਾਵੇ ਸਾਨੂੰ। ਸਾਨੂੰ ਤੇ ਪੈਲੀ ਲਾਟ ਹੋਈ ਸੀ, ਗਰੀਬ ਬੰਦੇ ਅੱਠ ਘਰ ਵਾ, ਇੱਕੋ ਕ- ਘਰ ਹੀ ਕਬਜ਼ਾ ਕਰਕੇ ਬਹਿ ਗਿਆ ਜੀ।
ਹੂੰ। ਕੋਈ ਅਦਾਲਤੀ ਕੇਸ ਵੀ ਚੱਲਦਾ ਹੋਇਆ ਤੁਹਾਡਾ?
ਅਦਾਲਤੀ ਕੇਸ ਸਰ ਕੀਤਾ ਸੀ, ਪਰ ਉਹ ਅਦਾਲਤੀ ਕੇਸ ਅੱਧ ਦੇ ਵਿੱਚ ਹੀ ਛੁੱਟ ਗਿਆ ਪੈਸੇ ਦੇਖਣੋਂ। ਅਹ, ਜਿੱਦਾਂ ਹੁਣ ਕੇ ਵਕੀਲਾਂ ਨੂੰ ਪੈਸੇ ਬਹੁਤ ਦੇਣੇ ਪੈਂਦੇ ਆ, ਅਸੀਂ ਇੰਨਾ ਪੈਸਾ ਨਹੀਂ ਦੇ ਸਕਦੇ।
ਹੂੰ।
ਹਾਂਜੀ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਹੁਣ ਮੰਗ ਆ ਜੀ ਇਸ ਤਰ੍ਹਾਂ ਕਿ ਸਾਡੇ ਕੋਲ ਕਾਗਜ਼ ਹੈਗੇ ਆ ਅਲਾਟਮੈਂਟਾਂ ਵਾਲੇ, ਤੇ ਜਾਂ ਤਾਂ ਕਿ ਇਹੋ ਹੀ ਕਾਗਜ਼ ਸਾਡੇ ਬਹਾਲ ਕਰਕੇ ਸਾਨੂੰ ਕਬਜ਼ਾ ਦਵਾਇਆ ਜਾਵੇ, ਜਾਂ ਕਿ ਜੇ ਮਹਿਕਮਾ ਜਿਹੜਾ ਕਹਿੰਦਾ ਜੋ ਕਿ ਇਹਨਾਂ ਕੋਲ ਕਾਗਜ਼ ਹੈਗੇ ਸਾਡੇ ਕੋਲ ਹੈ ਨਹੀਂ ਮਹਿਕਮਾ ਕਹਿੰਦਾ, ਤੇ ਸਾਨੂੰ ਉਹ ਜ- ਕਾਗਜ਼ ਜਿਹੜੇ ਉੱਨੀ ਸੌ ਪਚਵੰਜਾ ਵਾਲੀ ਅਲਾਟਮੈਂਟ ਆ ਉਹ ਮਹਿਕਮੇ ਦੇ ਕੋਲ ਹੀ ਆ ਤੇ ਮਹਿਕਮਾ ਦਵੇ ਸਾਨੂੰ। ਹਾਂਜੀ।
ਇਹ ਮੰਗ ਆ ਜੀ ਡੀਸੀ ਸਾਹਿਬ।
ਤੇ ਜੇਕਰ ਨਹੀਂ ਜੀ ਸੁਣਵਾਈ ਕਰਦੇ ਤੇ ਫਿਰ ਅਗਲਾ ਕੀ ਤੁਹਾਡਾ ਕਦਮ?
ਅਗਰ ਨਹੀਂ ਤਾਂ ਸੁਣਾਈ ਦਿਆ ਜੀ।
ਅਗਲਾ ਪਹਿਲੀ ਤੇ ਗੱਲ ਆ ਜੀ, ਇਹ ਇਸ ਤਰ੍ਹਾਂ ਹੀ ਲਤਾੜ ਹੋਏ ਅਸੀਂ ਗਰੀਬ ਬੰਦੇ, ਅਸੀਂ ਕਰ ਵੀ ਕਿਤੇ ਕੀ ਸਕਦੇ ਇਹਨਾਂ ਨੂੰ। ਜੇ ਕਿ ਅਸੀਂ ਜਿਸ ਤਰ੍ਹਾਂ ਆਮ ਜ਼ਿਮੀਂਦਾਰ ਵੱਡੇ ਉਹ ਤਾਂ ਧਰਨੇ ਲਾ ਦਿੰਦੇ, ਸੜਕਾਂ ਰੋਕ ਦਿੰਦੇ ਆ, ਅਸੀਂ ਤੇ ਕੋਈ ਜ਼ਿਆਦੀ ਪਹੁੰਚ ਵਾਲੇ ਬੰਦੇ ਇਹ ਵੀ ਨਹੀਂ ਕਿ ਸੜਕਾਂ ਰੋਕ ਦਈਏ ਜਾਂ ਕੋਈ ਧਰਨੇ ਲਾ ਦਈਏ। ਅਸੀਂ ਤੇ ਮਹਿਕਮੇ ਨੂੰ ਮਿਹਨਤ ਕਰਕੇ ਤਰਲਾ ਕਰਕੇ ਹੀ ਕਹਿ ਸਕਦੇ ਆ ਕਿ ਗਰੀਬ ਬੰਦੇ ਆ, ਸਾਡਾ ਹੱਕ ਜਿਹੜਾ ਸਾਨੂੰ ਦਵਾਇਆ ਜਾਵੇ।
ਠੀਕ ਹੈ ਜੀ।
ਗਗੜੇ ਵਾਲੋਂ ਜੀ।
ਇਕੱਠੇ ਸਾਡੀ ਸ਼ਿਫਟ ਦੇ ਕਾਗਜ਼ ਪੱਤਰ ਲੈ ਕੇ ਆਏ ਜੇ ਜ਼ਮੀਨ ਮਾਲਕ, ਕੀ ਗੱਲਬਾਤ ਹੋਈ ਸਾਰੀ?
ਹਾਂਜੀ, ਇਕੱਠੇ ਹੋ ਕੇ ਕਾਗਜ਼ ਪੱਤਰ ਤਿਰਾਸੀ ਕਿੱਲੇ ਆ ਜੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਸੈਂਟਰ ਗਵਰਨਮੈਂਟ ਦੀ ਜ਼ਮੀਨ ਆ, ਲਾਟ ਹੋਈ ਸਾਨੂੰ ਅੱਠ ਸੱਤ ਪਚਵੰਜਾ ਨੂੰ।
ਹੂੰ।
ਇਹ ਜ਼ਮੀਨ ਤਿਰਾਨਵੇਂ ਤਿਰਾਨਵੇਂ ਤਾਈਂ ਅਸੀਂ ਵਾਹੁੰਦੇ ਰਹੇ, ਬੀਜਦੇ ਰਹੇ ਹਾਂ। ਮੁੜ ਕੇ ਇਹਨਾਂ ਜਾਅਲੀ ਰਜਿਸਟਰੀਆਂ ਕਰਾ ਲਈਆਂ, ਮੁਖਤਾਰਨਾਮਾ ਪੁਲਿਸ ਨੇ ਬਣਾ ਕੇ ਜਾਅਲੀ ਆਪਦੇ ਹੀ ਮੁੰਡਿਆਂ ਨੂੰ ਕਰ ਦਿੱਤੀਆਂ। ਤੇ ਸਾਨੂੰ ਪਤਾ ਲੱਗਾ ਜੋ ਪੁਲਿਸ ਲਿਆਂਦੀ ਆ ਤੇ ਸਾਡੇ ਘਰ ਵੀ ਢਾਹ ਤੇ ਤੇ ਮਾਲ ਡੰਗਰ ਵੀ ਕੱਢ ਦਿੱਤਾ ਉੱਥੋਂ, ਇੰਜਣ ਵਗੈਰਾ ਮੋਟਰਾਂ ਲੈ ਗਏ। ਤੇ ਇਹ ਜਿਹੜੀ ਸੈਂਟਰ ਗਵਰਨਮੈਂਟ ਦੀ ਜ਼ਮੀਨ ਆ, ਇਹਨਾਂ ਸੈਂਟਰ ਗਵਰਨਮੈਂਟ ਕੋਲ ਰਜਿਸਟਰੀਆਂ ਕਰਾਈਆਂ, ਇਹਦੀ ਰਜਿਸਟਰੀ ਨਹੀਂ ਹੁੰਦੀ। ਤੇ ਮੁੜ ਕੇ ਇਹਨਾਂ ਨੇ ਜ਼ਬਰਦਸਤੀ ਕੀਤੀ ਆ। ਅਸੀਂ ਆਪਣਾ ਹੱਕ ਮੰਗਦੇ ਆ ਵੀ ਸਾਡਾ ਹੱਕ ਦਿਓ। ਇਹ ਰਾਤ ਹੋਈ ਆ।
ਪੂਰਨ ਸਿੰਘ ਕਿਹੜੇ ਪਿੰਡ ਦਾ ਵਾ?
ਪੂਰਨ ਸਿੰਘ ਗਗੜੇਵਾਲ ਦਾ ਜੀ। ਤੇ ਅੱਤਵਾਦ ਇਹਨਾਂ ਕੋਲ ਰਫਲਾ ਰਫਲਾ ਦਾ ਜ਼ੋਰ ਆ, ਇਹਨਾਂ ਰਫਲਾ ਨਾਲ ਚਲਾ ਕੇ ਸਾਨੂੰ ਕੱਢਿਆ ਤੇ ਸਮਾਨ ਵੀ ਸਾਡਾ ਲੁੱਟ ਕੇ ਲੈ ਗਏ ਆ। ਤੇ ਗਰੀਬ ਹੋ ਗਏ ਆ ਅਸੀਂ, ਤੇ ਸਾਡਾ ਹੱਕ ਦਵਾਇਆ ਜਾਵੇ।
ਬਾਬੂ ਜੀ, ਮੌਕੇ ਤੇ ਗਏ ਪੁਲਿਸ ਅਧਿਕਾਰੀ ਨੂੰ ਨੇੜੇ ਤੇੜੇ ਥਾਣੇ ਵਿੱਚ ਕੰਪਲੇਂਟ ਜਮ੍ਹਾਂ ਕਰਾਈ ਸੀ?
ਕਰਾਈ ਸੀ, ਉਹਨਾਂ ਪੈਸੇ ਸਾਰੇ ਦਿੱਤੇ ਸੀ, ਸਾਡੀ ਸੁਣੀ ਨਹੀਂ ਕਿਸੇ ਨੇ ਗੱਲ ਜੀ, ਗੱਲ ਨਹੀਂ ਸਾਡੀ ਸੁਣੀ। ਹਾਂ ਕਰਦੇ ਆ, ਕਰਾਉਣੇ ਆ, ਇੱਥੇ ਕੁ ਬਹਿ ਜਾਓ। ਗਰੀਬ ਨੂੰ ਬਹਾ ਦਿੰਦੇ ਆ ਬਾਹਰ, ਇਹ ਤਗੜੇ ਅੰਦਰ ਕਰ ਲੈਂਦੇ ਆ।
ਅੱਜ ਵੱਡੀ ਗਿਣਤੀ 'ਚ ਇਕੱਠੇ ਹੋ ਗਏ ਆਏ, ਵੱਡੀ ਗਿਣਤੀ 'ਚ ਇਕੱਠੇ ਹੋ ਕੇ ਡੀਸੀ ਸਾਹਿਬ ਦੇ ਦਫ਼ਤਰ ਆਏ ਹੋ, ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਵੀ ਸਾਡੇ ਜ਼- ਜ਼ਮੀਨ ਦਾ ਹੱਕ ਦਿੱਤਾ ਜਾਵੇ ਜੀ।
ਬਾਪੂ ਜੀ।
ਸੁਖਦੇਵ ਸਿੰਘ ਜੀ ਸਾਬਕਾ ਸਰਪੰਚ ਕਿਸ਼ਨ ਸਿੰਘ ਵਾਲਾ ਜੀ।
ਉਹ ਪਤਾ ਕਿੱਥੇ ਗਏ ਨੇ ਪਤਾ ਲੱਗ
ਪਿੰਡ ਵਾਸੀ ਇਕੱਠੇ ਹੋਏ ਜਾਂ ਕੁਝ ਚਿਰ ਪਹਿਲਾਂ ਉਹਨਾਂ ਦੀ ਜ਼ਮੀਨ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਪਰਿਵਾਰਾਂ ਨੂੰ ਅਲਾਟ ਹੋਈ ਸੀ ਅੱਠ ਪਰਚਿਆਂ ਦੀ, ਤੇ ਇਹਨਾਂ ਤੋਂ ਜ਼ਮੀਨ ਜਿਹੜੀ ਆ ਧੱਕੇ ਨਾਲ ਖੋਹੀ ਗਈ ਆ। ਉੱਥੇ ਮੰਡ ਦੇ ਵਿੱਚ ਰਹਿੰਦੇ ਸੀ, ਆਪਣੇ ਕਾਗਜ਼ ਸੀਗੇ ਮੰਡ ਦੇ ਵਿੱਚ। ਇਹਨਾਂ ਦੇ ਮਕਾਨ, ਮਾਲ ਡੰਗਰ ਸਾਰੇ ਮੰਡ ਦੇ ਵਿੱਚ ਡੇਰੇ ਬਣੇ ਹੋਏ ਸੀ। ਜਦੋਂ ਅਠਾਸੀ ਵਾਲਾ ਹੜ੍ਹ ਆਇਆ, ਉਦੋਂ ਇਹਨਾਂ ਦੇ ਡੇਰੇ ਡੰਡੇ ਰੁੜ ਗਏ ਆ ਤੇ ਬਾਅਦ ਦੇ ਵਿੱਚ ਅੱਤਵਾਦ ਦਾ ਜ਼ੋਰ ਹੋਇਆ, ਉਹਨਾਂ ਨੇ ਥੋੜ੍ਹਾ ਧੱਕਾ ਨਾਲ ਜ਼ਮੀਨ ਜਿਹੜੀ ਉਹ ਵਾਹ ਲਈ ਆ। ਇੱਕ ਵਾਰੀ ਇਹਨਾਂ ਨੂੰ ਕਬਜ਼ਾ ਵੀ ਦਵਾਇਆ ਗਿਆ ਵਾ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ। ਉਸ ਤੋਂ ਬਾਅਦ ਇਹਨਾਂ ਨੂੰ ਜ਼ਮੀਨ ਜਿਹੜੀ ਆ ਫਿਰ ਧੱਕੇ ਨਾਲ ਖੋਹ ਕੇ ਜਿਹੜੀ ਇਹਨਾਂ ਨੂੰ ਕਬਜ਼ਾ ਨਹੀਂ ਦਿੱਤਾ ਗਿਆ। ਤੇ ਇਹਨਾਂ ਵੀ ਇਹੋ ਮੰਗ ਕਰਦੇ ਵੀ ਪਰਿਵਾਰ ਜਿਹੜੇ ਆ ਬਹੁਤ ਗਰੀਬ ਆ, ਇਹਨਾਂ ਦੀ ਜਿਹੜੀ ਆ ਜ਼ਮੀਨ ਜਿਹੜੀ ਆ ਅਲਾਟਮੈਂਟ ਹੈ, ਇਹਦੀ ਪਰਚੀ ਜਿਹੜੀ ਵਾਪਸ ਕੀਤੀ ਜਾਵੇ, ਇਹਨਾਂ ਨੂੰ ਜਿਹੜੀ ਸਿਰ ਦਵਾਈ ਹੈ।
ਕਿੰਨੀ ਟੋਟਲ ਜ਼ਮੀਨ ਸੀ
ਇਹਨਾਂ ਦੀ ਪਚਾਨਵੇਂ ਕਿੱਲੇ ਆ ਜੀ।
ਤੇ ਕਿੰਨੇ ਪਰਿਵਾਰ ਉੱਥੇ ਰਹਿ ਰਹੇ ਆ?
ਇਹ ਦਸ ਕੁ ਘਰ ਹੈਗੇ ਜੀ।
ਅਗਰ ਅਭੀ ਅੱਜ ਸਾਰੇ ਪਹੁੰਚੇ, ਡੀਸੀ ਤੇ ਪਹੁੰਚੇ, ਫਿਰ ਅਸੀਂ ਪਹੁੰਚੇ, ਅਗਰ ਇਸ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ ਹੁੰਦੀ, ਕਾਰਵਾਈ ਕੀ ਆਪਾਂ ਪਰਿਵਾਰ ਨੂੰ ਕਿਵੇਂ ਦਿੰਦੇ ਸਾਥ
ਹਾਂਜੀ। ਦੇਖੋ ਜੀ, ਪਹਿ- ਪਹਿਲੀ ਤਾਂ ਗੱਲ ਇਹ, ਅਸੀਂ ਡੀਸੀ ਸਾਹਿਬ ਨੂੰ ਇਹ ਕਹਿਣ ਆਏ, ਸਾਨੂੰ ਜਿਹੜੀ ਇਹ ਸਰਕਾਰ ਵੱਲੋਂ ਜਿਹੜੀ ਇਹ ਜ਼ਮੀਨ ਜਿਹੜੀ ਇਹਨਾਂ ਵੱਲ ਦਵਾਈ ਜਾਵੇ, ਇਹਨਾਂ ਦੇ ਪਰਿਵਾਰਾਂ ਨੂੰ ਵਾਪਸ ਜਿਹੜਾ ਜ਼ਮੀਨ 'ਚ ਬਿਠਾਇਆ ਜਾਵੇ। ਅਗਰ ਜੇ ਨਹੀਂ ਇਹ ਬਿਠਾਉਂਦੇ ਤਾਂ ਫਿਰ ਜਿਹੜੀ ਆਪਾਂ ਕਾਨੂੰਨੀ ਕਾਰਵਾਈ ਕੋਈ ਨਾ ਕੋਈ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਕਮਿਸ਼ਨ ਨੂੰ ਮਿਲ ਕੇ ਆਏ ਹੋ, ਕੀ ਵਿਸ਼ਵਾਸ ਦਵਾਇਆ ਗਿਆ?
ਜੀ ਸਰ, ਅਸੀਂ ਅਹ, ਅਹ, ਜ਼ਮੀਨ ਦੇ ਸੰਬੰਧ ਵਿੱਚ ਜਿਹੜਾ ਐਸ ਡੀਸੀ ਸਾਹਿਬ ਨੂੰ ਮਿਲੇ ਸੀ ਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਤੁਹਾਨੂੰ ਜਿਹੜਾ ਮਤਲਬ ਆ ਜ਼ਮੀਨ ਦੇ ਵਿੱਚੋਂ ਅਹ, ਬਾਹਰ ਕੱਢਿਆ ਗਿਆ ਵਾ ਤੇ ਤਹਿਸੀਲਦਾਰ ਸਾਹਿਬ ਨੂੰ ਲਿਖ ਦਿੱਤਾ ਜੀ ਖਡੂਰ ਸਾਹਿਬ। ਤੇ ਅਗਾੜੀ ਹੁਣ ਵੇਖੋ ਜੀ, ਉਹਨਾਂ ਦਾ ਵਿਸ਼ਵਾਸ ਦਿਵਾਇਆ, ਅਗਾੜੀ ਤਹਿਸੀਲਦਾਰ ਸਾਹਿਬ ਕੋ ਪਹੁੰਚਾਂਗੇ ਤੇ ਅਗਾੜੀ ਤਹਿਸੀਲਦਾਰ ਸਾਹਿਬ ਕੀ ਕਹਿੰਦੇ ਆ ਉਹਦੀ।
ਜਿਹੜਾ ਤੁਹਾਨੂੰ ਲਿਖ ਕੇ ਲਿਖ ਕੇ ਦਿੱਤਾ ਗਿਆ, ਦਿਖਾਇਓ।
ਹਾਂ ਜੀ, ਲਿਖ ਕੇ ਦਿੱਤਾ ਗਿਆ ਜੀ ਆ।